ਥਾਣਾ ਕਮਾਨ ਅਧੀਨ ਆਉਂਦੇ ਇਲਾਕੇ ਵਿੱਚ ਨਹੀਂ ਰੁਕ ਰਹੀਆਂ ਵਾਰਦਾਤਾਂ ਆਏ ਨਾ ਆਏ ਦਿਨ ਕੋਈ ਨਾ ਕੋਈ ਵਾਰਦਾਤ ਸਾਹਮਣੇ ਆ ਰਹੀ ਹੈ ਬੀਤੀ ਰਾਤ ਚੋਰਾਂ ਨੇ ਸ਼ਿਵ ਜਵੈਲਰ ਨੂੰ ਬਣਾਇਆ ਨਿਸ਼ਾਨਾ ਅਤੇ ਲੱਖਾਂ ਰੁਪਏ ਦਾ ਸਮਾਨ ਲੈ ਕੇ ਹੋਏ ਰਫੂ ਚੱਕਰ ਸਾਰੀਆਂ ਤਸਵੀਰਾਂ ਸੀਸੀਟੀ ਵੀ ਕੈਮਰੇ ਵਿੱਚ ਹੋਈਆਂ ਕਿਹਾਤ ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਹਰਕ੍ਰਿਸ਼ਨ ਸਿੰਘ ਜੀ ਜੀ ਡੀਐਸਪੀ ਸਾਹਿਬ ਅੱਜ ਤੁਸੀਂ ਮੌਕਾ ਵੇਖਣ ਆਏ ਜੇ ਸੁਨੈਰੀ ਦੀ ਦੁਕਾਨ ਤੇ ਵੱਡੀ ਚੋਰੀ ਹੋਈ ਆ ਕੀ ਮੌਕੇ ਤੇ ਦੇਖਿਆ ਤੁਸੀਂ ਇਹ ਆਪਣਾ ਕੁਮਾਨ ਸਟੇਡੀਅਮ ਦੇ ਸਾਹਮਣੇ ਇੱਕ ਚੌਕ ਹੈ ਚੌਕ ਦੇ ਵਿੱਚ ਇੱਕ ਸ਼ੇਰਜੀਲੋ ਰਹਿ ਉਹਦੀ ਦੁਕਾਨ ਦੇ ਵਿੱਚੋਂ ਕੋਈ 11 12 12 ਵਜੇ ਦੇ ਕਰੀਬ ਤਿੰਨ ਅਣਪਛਤੇ ਜਿਹੜੇ ਵਿਅਕਤੀ ਆ ਉਹਨਾਂ ਨੇ ਮੂੰ ਬੰਨਿਆ ਹੋਇਆ ਉਹਨਾਂ ਨੇ ਤਾਲਾ ਤੋੜ ਕੇ ਤੇ ਤਜਵੀਰੀ ਲੈ ਗਏ ਨੇ ਤੇ ਇੱਕ ਹੋਰ ਦੁਕਾਨ ਤੇ ਵੀ ਉਹਨੇ ਅਟੈਂਪਟ ਕੀਤੀ ਆ ਉਦੇ ਸਬੰਧ ਵਿੱਚ ਸੀਸੀਟੀਵੀ ਫੋਰਸ ਆਪਣਾ ਢੰਗਾਲੇ ਆ ਉਹਨਾਂ ਦੇ ਵਿੱਚ ਉਹਦੇ ਮੂੰਹ ਬੰਨੇ ਹੋਏ ਨੇ ਅਸੀਂ ਇਹਨਾਂ ਦੇ ਆਪਣਾ ਜਿਹੜਾ ਸੀਸੀਟੀਵੀ ਫੋਰਸ ਤੇ ਅਧਾਰ ਤੇ ਆਪਾਂ ਜਿਹੜਾ ਇਹਦੇ ਵਿੱਚ ਵੈਰੀਫਾਈ ਕਰਾਂਗੇ ਸਾਰਿਆਂ ਨਾਲ ਅੱਗੇ ਪਿੱਛੇ ਇਹਨਾਂ ਦਾ ਦੇਖਾਂ ਕਿ ਕਿੱਥੋਂ ਆਏ ਕਿੱਥੇ ਗਏ ਨੇ ਤੇ ਬਾਕੀ ਇਹਨਾਂ ਦੇ ਅਸੀਂ ਜੋ ਵੀ ਟੈਕਨੀਕਲੀ ਇਸ ਆਪਣੇ ਬਾਰਦਾਤ ਨੂੰ ਆਪਾਂ ਟਰੇਸ ਕਰਾਂਗੇ ਤੇ ਅਸੀਂ ਇਸ ਨੂੰ ਟਰੇਸ ਕਰ ਲਾਂਗੇ ਪਰਚਾ ਅਸੀਂ ਦਰਜ ਕਰ ਦਿੱਤਾ ਪਰਚਾ ਦਰਜ ਕਰਕੇ ਜਿਹੜੀ ਅਗਲੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰਾਂਗੇ ਹਾਂਜੀ ਜਿਹੜੀ ਤੁਹਾਡੇ ਰਤ ਚੋਰੀ ਹੋਏ ਤੋਂ ਸਬੰਧ ਵਿੱਚ ਕੀ ਕਹਿਣਾ ਚਾਹੁੰਦੇ ਸੀ ਚੋਰੀ ਸਾਡੇ 11:00 12:00 ਵਜੇ ਫੋਨ ਆਇਆ ਸੀ ਕਿ ਕਿਤੇ ਦੁਕਾਨ ਦੀ ਚੋਰੀ ਹੋ ਗਈ ਹੈ ਮੋਕੇ ਤੇ ਪਹੁੰਚ ਕੇ ਪਹੁੰਚ ਕੇ ਫੋਨ ਵਾਲਿਆਂ ਨੂੰ ਕਹਿੰ ਦਿੱਤਾ ਤੇ ਉਹਦੇ ਵਿੱਚ ਜਿਹੜਾ ਮੇਰਾ ਸੀਟ ਸੀ ਉਹ ਚੁੱਕ ਕੇ ਲੈ ਗਈ ਜਿਹਦੇ ਵਿੱਚ 6 ਤੋਂ 7 ਕਿਲੋ ਚਾਂਦੀ ਤੇ 10 ਕਿ ਗ੍ਰਾਮ ਦੇ ਆਸ-ਪਾਸ ਸੋਨਾ ਸੀ ਤੇ ਇੱਕ ਕੰਡਾ ਸੀ ਕੈਮਰਾ ਸੀ ਜਿਹੜਾ ਉਹ ਲੈ ਗਏ ਚੁੱਕ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਸਾਨੂੰ ਨੇ ਫੋਨ ਕੀਤਾ ਦੁਕਾਨਦਾਰ ਮਾਲਕ ਨੇ ਅਮਨ ਨੇ ਦੇ ਨਾਲ ਜਿ ਕਬੀਰ ਸਿੰਘ ਜਿਹਨੇ ਮੀਨ ਮੋਕੇ ਤੇ ਦੇਖਿਆ ਉਹਨੇ ਤੇ ਕਿੰਨੀ ਕਿੰਨੇ ਕਿ ਲਾਗਤ ਦੀ ਤੁਹਾਡੀ ਚੋਰੀ ਹੋਈ ਹੈ ਜਿਹੜੀ ਲੱਖ ਜੀ ਕੋਈ 7 ਤੋਂ 8 ਲੱਖ ਦੇ ਆਸ-ਪਾਸ ਤੇ ਤੁਸੀਂ ਪੁਲਿਸ ਨੂੰ ਦਰਖਾਸਤ ਕੀਤੀ ਹੈ ਨਹੀਂ ਹਾਂਜੀ ਦਰਖਾਸਤ ਦਿੱਤੀ ਹੈ ਜੀ ਤੇ ਕਿੰਨੇ ਕ ਵੇਲੇ ਤੁਹਾਨੂੰ ਪਤਾ ਲੱਗਾ ਵੀ ਸਾਨੂੰ ਉਹ ਕਰੀਬ 11:30 ਦੇ ਆਸ-ਪਾਸ ਤੇ ਪੁਲਿਸ ਮੋਕੇ ਤੇ ਪਹੁੰਚੀ ਨਹੀਂ ਜੀ ਪੁਲਿਸ ਵੀ 20-25 ਮਿੰਟ ਬਾਅਦ ਆਈ ਫੋਨ ਕਰਨ ਤੋਂ ਬਾਅਦ ਹੁਣ ਤੁਸੀਂ ਕੀ ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ ਤੋਂ ਮੰਦੀ ਹੋਈ ਹੈ ਪ੍ਰਸ਼ਾਸਨ ਕੋਲ ਕਿ ਦੇਖਣ ਕਾਰਵਾਈ ਕਰਨ ਮੇਰੇ ਨਾਲ ਹੀ ਪੰਕਜ ਜੁਲਰਜ਼ ਆ ਉਹਨਾਂ ਦੇ ਵੀ ਤਿੰਨ ਵਾਰੀ ਵਾਰਦਾਤ ਹੋ ਗਈਆ ਪਰ ਕੋਈ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਨਾ ਕੋਈ ਕਾਰਵਾਈ ਕਰਦੇ ਨਾ ਕੁਛ ਹਾਂਜੀ ਰਾਤੀ ਜਿਹੜੀ ਚੋਰੀ ਹੋਇਆ ਉਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਤੁਸੀਂ ਕਿਵੇਂ ਵੇਖਿਆ ਚੋਰਾਂ ਨੂੰ ਮੈਂ ਸਾਡੀ ਟੈਕਸੀ ਡਰਾਈਵਰ ਆ ਤੇ ਮੈਂ ਸਾਈਡ ਆ ਕੇ ਬਿਆਸੋਂ ਆਂਦੇ ਆਂ ਤੇ ਮੇਰਾ ਮਾਲਕ ਮੈਨੂੰ ਘਰ ਛੱਡਣ ਵਾਸਤੇ ਆਇਆ ਤੇ ਮੈਂ ਹਮੇਸ਼ਾ ਹੀ ਤਰ੍ਹਾਂ ਜਿ ਤਰ੍ਹਾਂ ਗਲੀ ਵਿੱਚ ਹਨੇਰਾ ਹੁੰਦਾ ਮੇਰਾ ਘਰ ਮਗਰ ਤੇ ਗਲੀ ਚੋਂ ਲੰਘ ਕੇ ਜਾਣਾ ਪੈਂਦਾ ਉਹ ਤੇ ਮੈਂ ਘਰ ਦੇ ਨੂੰ ਫੋਨ ਕੀਤਾ ਮਾਤਾ ਆਪਨੀ ਨੂੰ ਕਿ ਬੱਤੀ ਜਗਾ ਦਿਓ ਤੇ ਇੰਨਾ ਚਿਰ ਉਹ ਜਿਹੜੇ ਹੈਗੇ ਸੀ ਚੋਰ ਹੈਗੇ ਸੀ ਜਿਹੜੇ ਮੈਂ ਮੋਬਾਈਲ ਕੀਤਾ ਤੇ ਉਹਨਾਂ ਨੇ ਵੇਖ ਲਿਆ ਉਹ ਆ ਕੇ ਜਿਵੇਂ ਕਹਿੰਦੇ ਕਿ ਤੂੰ ਕਿੰਨੂੰ ਫੋਨ ਲਾਉਣ ਦਿਆ ਵਸ ਕੀ ਇੱਥੇ ਇੱਕ ਲੋ ਜਾ ਤੈਨੂੰ ਗੋਲੀ ਮਾਰ ਦੇਣੀ ਹੈ ਤੇ ਮੈਂ ਡਰਦਾ ਉੱਥੇ ਮੈਂ ਕਿਹਾ ਉਹਨਾਂ ਨੇ ਆਉਂਦਿਆ ਸਾਰੀ ਸਤੋ ਕਿਦਾਂ ਮੇਰਾ ਮੋਬਾਈਲ ਖੋਇਆ ਮੋਬਾਈਲ ਖੋ ਗਿਆ ਤੇ ਮੈਂ ਇੱਧਰ ਵਗੜ ਆਉਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਮੈਨੂੰ ਗਲੀ ਦੇ ਵਿੱਚ ਠਾ ਕੇ ਤੇ ਦੋ ਸੱਟਾ ਮੇਰੇ ਮੋਢੇ ਤੇ ਲਾਈਆਂ ਤੇ ਇੱਕ ਮੇਰੇ ਉੱਤੇ ਗੋਡੇ ਤੇ ਲਾਈ ਉਹਦੇ ਬਾਅਦ ਮੈਨੂੰ ਖਿੱਚ ਕੇ ਲੈ ਗਏ ਨਾਲ ਆਪਣੇ ਜਿੱਥੇ ਚੋਰੀ ਚੋਰੀ ਹੋਣ ਦੀ ਸੀ ਜਿਹੜੀ ਬਤਾਲਦੇ ਮੈਨੂੰ ਕਹਿੰਦੇ ਮੈਨੂੰ ਕਹਿੰਦੇ ਕਿ ਸਾਡੇ ਨਾਲ ਮਦਦਤ ਰੱਖ ਲਈ ਆ ਸਮਾਨ ਜਿਹੜਾ ਰੱਖਾ ਮੈਂ ਕਿਹਾ ਇਹ ਕੰਮ ਨਹੀਂ ਮੋਬਾਈਲ ਨਾਲ ਲੈ ਲੈ ਮਰ ਕੋ ਜਿੰਨੇ ਪੈਸੇ ਬੂਹੇ 100 200 ਪੀ ਹੈਗਾ ਉਹ ਲੈ ਲਓ ਤੇ ਉਹਨਾਂ ਚੋਂ ਉਹਨਾਂ ਨੇ ਲੱਦ ਕੇ ਇੱਕ ਮੋਟਰਸਾਈਕਲ ਤੇ ਦੋ ਜਣੇ ਮੋਟਰਸਾਈਕਲ ਤੇ ਚੱਲ ਗਏ ਤੇ ਤੀਜਾ ਜਣਾ ਜਿਹਨੇ ਮੈਨੂੰ ਫੜਿਆ ਹੋਇਆ ਸੀ ਉਹ ਮੈਨੂੰ ਬਾਹਾਂ ਤੋਂ ਫੜ ਕੇ ਥੋੜੀ ਦੂਰ ਤੱਕ ਲੈ ਕੇ ਗਿਆ ਤੇ ਉਹਦੇ ਬਾਅਦ ਉਹ ਛੱਡ ਗਿਆ ਉਹ ਤੇ ਤੁਸੀਂ ਫਿਰ ਇਨਫਾਰਮ ਕੀਤਾ ਇਹਨਾਂ ਨੂੰ ਮੈਂ ਫਿਰ ਵਾਪਸ ਆਪਣੇ ਘਰ ਗਿਆ ਭੱਜਾ ਭੱਜਾ ਉਹਦੇ ਬਾਅਦ ਮੈਂ ਆਪਣੇ ਚਾਚੇ ਦੇ ਘਰ ਫੋਨ ਕੀਤਾ ਚਾਚੇ ਦੇ ਮੁੰਡੇ ਨੇ ਫਿਰ ਅਸ਼ੋਕ ਕੁਮਾਰ ਜੀ ਨੂੰ ਫੋਨ ਕੀਤਾ ਫਿਰ ਆਪਾਂ ਬਾਹਰ ਨਿਕਲੇ ਤੇ ਅਸ਼ੋਕ ਕੁਮਾਰ ਜੀ ਆਏ ਸਾਰੇ ਜਣੇ ਤੇ ਫਿਰ ਆਪਾਂ ਮੱਕੇ ਦੇ ਕੋਲ ਗਏ ਜੀ ਤੇਰਾ ਨਾਮ ਕੀ ਰਣਵੀਰ ਸਿੰਘ ਆ ਜਾਓ ਆ ਜਾਓ ਉਹ ਫਿਰ ਸਰਦਿਆਂ ਨਾਲ ਨਾ ਕਰੋ ਜੀ ਪਰ ਮੈਂ ਕਿੱਥੇ ਨਹੀਂ ਮੈਂ ਨਾ